ਸਾਡੇ ਪਿੰਡ ਦੇ ਵਿੱਚ, ਸਾਡੇ ਮਤਲਬ ਨੌਲੇਜ ਦੇ ਵਿੱਚ ਕੋਈ ਵੀ ਬੰਦਾ ਅਜੇ ਤੱਕ ਤੇ ਨਹੀਂ ਹੈਗਾ ਨਸ਼ੇ ਵਾਲਾ। ਜੇ ਹੋਏਗਾ ਵੀ ਤੇ ਆਪਾਂ ਕੰਨੋਂ ਫੜ ਕੇ ਫੜਾਵਾਂਗੇ ਉਹਨੂੰ।
ਧੰਨਵਾਦੀ ਹਾਂ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੇ, ਜਿਨ੍ਹਾਂ ਨੇ ਇਹ ਮੁਹਿੰਮ ਚਾਲੂ ਕੀਤੀ ਆ ਯੁੱਧ ਤੇ ਨਸ਼ਿਆਂ ਦੇ ਵਿਰੁੱਧ। ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਜਲਦੀ ਹੀ ਬਣਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ KRT News Network ਤੇ ਮੈਂ ਹਾਂ ਜਤਿੰਦਰ ਸੋਢੀ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਭੈਣੀ ਮੀਆਂ ਖਾਂ ਦੇ ਵਿੱਚ ਜਿਹੜਾ ਜਾਗਰੂਕ ਜਿਹੜਾ ਕੀਤਾ ਗਿਆ, ਮਾਰਕੀਟ ਕਮੇਟੀ ਚੇਅਰਮੈਨ ਕਾਹਨੂੰਵਾਨ ਡਾਕਟਰ ਜਸਪਾਲ ਸਿੰਘ ਪੰਧੇਰ, ਨਾਲ ਹੀ ਐਡਵੋਕੇਟ ਜਗਰੂਪ ਸਿੰਘ ਸੇਖਵਾਂ, ਉਹਨਾਂ ਦੇ ਪੀਏ ਲਖਵਿੰਦਰ ਸਿੰਘ ਭਿੰਡਰ ਅਤੇ ਹੋਰ ਦਰਜਾ ਬਦਰਜਾ ਜਿਹੜੇ ਅਹੁਦੇਦਾਰ ਪਹੁੰਚੇ ਨੇ। ਭੈਣੀ ਮੀਆਂ ਖਾਂ ਦੇ ਵਿੱਚ ਅੱਜ ਇਹ ਕੈਂਪ ਜਿਹੜਾ ਲਗਾਇਆ ਗਿਆ ਸੀ। ਭੈਣੀ ਮੀਆਂ ਖਾਂ ਤੋਂ ਸਰਪੰਚ ਨੇ ਜਿਹੜੇ ਗਾਰੂ ਰਾਮ, ਉਹ ਸਾਡੇ ਨਾਲ ਆ, ਉਹਨਾਂ ਨੇ ਵੀ ਅੱਜ ਵਾਅਦਾ ਕਰਦੇ ਨਜ਼ਰੀ ਆਏ ਨੇ। ਕਿਵੇਂ ਦੇਖਦੇ ਹੋ ਪਹਿਲਾਂ ਜਿਹੜੀ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜਾ ਇਹ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਬਹੁਤ ਹੀ ਚੰਗੀ ਸ਼ਲਾਘਾਯੋਗ ਕਦਮ ਹੈ। ਹਾਂਜੀ।
ਅੱਜ ਤੁਸੀਂ ਵਾਅਦਾ ਕੀਤਾ ਕਿ ਅਸੀਂ ਸਾਥ ਦੇਵਾਂਗੇ, ਸਾਥ ਦੇਣ ਦੀ ਗੱਲ ਹੋਈ ਹੈ।
ਸਾਥ ਦੇਣ ਦੀ ਦੇਖੋ ਜੀ, ਸਾਡੇ ਪਿੰਡ ਦੇ ਵਿੱਚ, ਸਾਡੇ ਮਤਲਬ ਨੌਲੇਜ ਦੇ ਵਿੱਚ ਕੋਈ ਵੀ ਬੰਦਾ ਅਜੇ ਤੱਕ ਤੇ ਨਹੀਂ ਹੈਗਾ ਨਸ਼ੇ ਵਾਲਾ। ਜੇ ਹੋਏਗਾ ਵੀ ਤੇ ਆਪਾਂ ਕੰਨੋਂ ਫੜ ਕੇ ਫੜਾਵਾਂਗੇ ਉਹਨੂੰ।
ਦੇਖਿਆ ਜਾਂਦਾ ਸੀ ਜਦੋਂ ਕਿਸੇ ਫੜ ਲੈਂਦੇ ਆ, ਗੱਲ ਕਰਦੇ ਆ ਵੀ ਹੋਇਆ ਕਿ ਜਿਹੜੇ ਮੋਹਤਬਰ ਮਗਰ ਜਾਂਦੇ ਆ, ਜੇ ਕੋਈ ਨਸ਼ੇ ਵਾਲਾ ਹੋਏਗਾ, ਕੀ ਪੰਚਾਇਤ ਉਸ ਦੇ ਪਿੱਛੇ ਜਾਵੇਗੀ?
ਬਿਲਕੁਲ ਨਹੀਂ ਜਾਏਗੀ ਜੀ। ਹਾਂਜੀ।
ਬਹੁਤ ਬਹੁਤ ਧੰਨਵਾਦ। ਚੜ੍ਹਦੀ ਪੱਤੀ ਸਰਪੰਚ ਚਰਨਜੀਤ ਸਿੰਘ ਵੀ ਸਾਡੇ ਨਾਲ ਆ, ਉਹਨਾਂ ਨੂੰ ਪੁੱਛ ਲੈਂਦੇ ਆ, ਕਿਵੇਂ ਦੇਖਦੇ ਹੋ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਜਿਹੜੀ ਅੱਜ ਪਿੰਡ ਦੇ ਵਿੱਚ ਤੁਹਾਡੇ?
ਅਸੀਂ ਮਾਨ ਸਰਕਾਰ ਦਾ ਜੀ ਸਭ ਤੋਂ ਵੱਧ ਧੰਨਵਾਦ ਕਰਦੇ ਹਾਂ ਜੀ। ਇਹੋ ਜਿਹੀ ਮੂਵਮੈਂਟ ਚੱਲਣ ਨਾਲ ਸਾਡੇ ਜਿਹੜੇ ਬੱਚੇ ਆ ਪਿੰਡਾਂ ਦੇ, ਉਹਨਾਂ ਨੂੰ ਜਾਗਰੂਕਤਾ ਆਉਂਦੀ ਹੈ ਜੀ ਇਸ ਚੀਜ਼ ਨਾਲ, ਨਸ਼ੇ ਤੋਂ ਆਪਾਂ ਕਿੱਦਾਂ ਦੂਰ ਰਹਿਣਾ ਜੀ। ਹਾਂਜੀ।
ਅੱਜ ਵਾਅਦਾ ਕੀਤਾ ਗਿਆ ਤੁਹਾਡੇ ਵੱਲੋਂ ਵੀ ਕਿ ਅਸੀਂ ਜਿਹੜਾ ਇਸ ਦਾ ਸਾਥ ਦੇਵਾਂਗੇ ਮੁਹਿੰਮ ਦੇ ਵਿੱਚ।
ਬਿਲਕੁਲ ਜੀ, ਸਾਡੀਆਂ ਦੋਵਾਂ ਪੰਚਾਇਤਾਂ ਵੱਲੋਂ ਜੀ ਅੱਜ ਕਸਮ ਖਵਾਈ ਗਈ ਹੈ ਚੇਅਰਮੈਨ ਸਾਹਿਬ ਵੱਲੋਂ ਜੀ, ਪੰਧੇਰ ਸਾਹਿਬ ਵੱਲੋਂ। ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਜੀ, ਕਿਸੇ ਵੀ ਨਜਾਇਜ਼ ਬੰਦੇ ਨੂੰ ਜਾਂ ਸਮਗਲਰ ਦੇ ਮਾਰ ਸਾਡਾ ਕੋਈ ਸਾਥ ਨਹੀਂ ਹੋਵੇਗਾ ਜੀ।
ਬਹੁਤ ਬਹੁਤ ਧੰਨਵਾਦ। ਮਾਰਕੀਟ ਕਮੇਟੀ ਚੇਅਰਮੈਨ ਡਾਕਟਰ ਜਸਪਾਲ ਸਿੰਘ ਪੰਧੇਰ ਵੀ ਸਾਡੇ ਨਾਲ ਆ। ਡਾਕਟਰ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ KRT News Network.
ਅਸੀਂ ਸਭ ਤੋਂ ਪਹਿਲਾਂ ਤਾਂ ਵੀ ਤੁਹਾਡਾ ਮੀਡੀਆ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਕਿਉਂਕਿ ਕਿਸੇ ਵੀ ਗੱਲ ਨੂੰ ਜੇਕਰ ਪਬਲਿਕ ਦੇ ਵਿੱਚ ਭੇਜਣਾ ਹੋਵੇ ਤੇ ਸਭ ਤੋਂ ਵੱਡਾ ਰੋਲ ਜਿਹੜਾ ਹੁੰਦਾ ਉਹ ਮੀਡੀਆ ਦਾ ਹੁੰਦਾ ਵਾ। ਮੀਡੀਆ ਸਾਡਾ ਸਹਿਯੋਗ ਕਰ ਰਹੀ ਆ ਤੇ ਅਸੀਂ ਧੰਨਵਾਦੀ ਹਾਂ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੇ, ਜਿਨ੍ਹਾਂ ਨੇ ਇਹ ਮੁਹਿੰਮ ਚਾਲੂ ਕੀਤੀ ਆ ਯੁੱਧ ਤੇ ਨਸ਼ਿਆਂ ਦੇ ਵਿਰੁੱਧ। ਨਾਲ ਹੀ ਧੰਨਵਾਦੀ ਹਾਂ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਜੀ, ਉਹ ਕਿਸੇ ਕਾਰਨ ਚੰਡੀਗੜ੍ਹ ਗਏ ਸੀ, ਸਾਡੀ ਸਾਰੀ ਟੀਮ ਦੀ ਡਿਊਟੀ ਲਾਈ ਆ। ਅਸੀਂ ਤਕਰੀਬਨ ਇਸ ਨਗਰ ਦਾ ਚੌਥਾ ਪ੍ਰੋਗਰਾਮ ਆ ਸਾਡਾ, ਅਸੀਂ ਪਿੰਡ ਪਿੰਡ ਜਾ ਰਹੇ ਆ। ਸਾਨੂੰ ਉੱਥੋਂ ਦੇ ਨੌਜਵਾਨਾਂ ਦਾ, ਪਿੰਡ ਦੇ ਸਰਪੰਚਾਂ ਦਾ, ਪੰਚਾਇਤ ਦਾ, ਯੂਥ ਦਾ, ਮਾਤਾਵਾਂ ਦਾ, ਭੈਣਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਵਾ ਤੇ ਅਸੀਂ ਵੀ ਪਿੰਡ-ਪਿੰਡ ਜਾ ਰਹੇ ਹਾਂ ਤੇ ਅਸੀਂ ਵੀ ਦਾਅਵੇ ਨਾਲ ਕਹਿੰਦੇ ਹਾਂ ਵੀ ਇਸ ਮੁਹਿੰਮ ਨੂੰ ਅਸੀਂ ਜਲਦੀ ਹੀ ਫਤਿਹ ਕਰਾਂਗੇ, ਪੰਜਾਬ ਨੂੰ ਉਹ ਰੰਗਲਾ ਪੰਜਾਬ ਬਣਾਵਾਂਗੇ ਤੇ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਜਲਦੀ ਹੀ ਬਣਾ।
ਜਿਵੇਂ ਤੁਸੀਂ ਦੱਸਿਆ ਪਿੰਡ-ਪਿੰਡ ਜਾ ਰਹੇ ਹੋ, ਹੁੰਗਾਰਾ ਬਹੁਤ ਵਧੀਆ ਮਿਲ ਰਿਹਾ, ਸਹੁੰ ਵੀ ਚੁਕਾਈ ਗਈ ਆ, ਪਿੰਡ ਦੇ ਲੋਕ ਸਹੁੰ ਚੁੱਕਦੇ ਨਜ਼ਰੀ ਆ, ਲੱਗਦਾ ਕਿ ਨਸ਼ਾ ਮੁਕਤ ਹੋ ਜਾਏਗਾ ਪੰਜਾਬ?
ਵੇਖੋ ਜੀ, ਜਿਹੜੀ ਸਹੁੰ ਜਦੋਂ ਚੁਕਾਈ ਦੀ ਆ ਨਾ, ਤੁਸੀਂ ਹੁਣ ਵੇਖਿਆ ਸੀ ਵੀ ਬੱਚਿਆਂ ਤੇ ਕਿੰਨਾ ਜੋਸ਼ ਸੀ, ਬਜ਼ੁਰਗਾਂ ਤੇ ਕਿੰਨਾ ਜੋਸ਼ ਸੀ। ਸਹੁੰ ਜਿਹੜੀ ਚੁਕਾ ਰਹੇ ਆ ਵੀ ਅਸੀਂ ਵੀ ਕਿਸੇ ਵੀ ਨਸ਼ਾ ਵੇਚਣ ਵਾਲੇ ਦੀ ਇੱਕ ਤਾਂ ਜ਼ਮਾਨਤ ਨਹੀਂ ਦੇਗਾ ਸਾਰਾ ਨਗਰ, ਤੇ ਜੇ ਕੋਈ ਕੋਈ ਨਸ਼ਾ ਕਰਦਾ ਫੜਿਆ ਵੀ ਜਾਏਗਾ, ਉਹ ਪੁਲਿਸ ਦੇ ਹਵਾਲੇ ਕੀਤਾ ਜਾਏਗਾ। ਸਾਰੀ ਪੰਚਾਇਤ, ਮੌਜੂਦਾ ਪੰਚਾਇਤ, ਸਾਬਕਾ ਪੰਚਾਇਤ, ਜਿੰਨੇ ਵੀ ਪਿੰਡ ਦੇ ਚਾਹੇ ਲੰਬੜਦਾਰ ਆ ਚਾਹੇ ਮੋਹਤਬਾਰ ਵਾ, ਸਾਰਾ ਪੂਰਾ ਸਾਨੂੰ ਵੀ ਵਿਸ਼ਵਾਸ ਦਿਵਾਉਂਦੇ ਆ ਵੀ ਇਸ ਮੁਹਿੰਮ ਦੇ ਨਾਲ ਅਸੀਂ ਸਿਆਸਤ ਤੋਂ ਉੱਠ ਕੇ ਤੁਹਾਡੇ ਨਾਲ ਆ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਐਡਵੋਕੇਟ ਜਗਰੂਪ ਸਿੰਘ ਸੇਖਵਾਂ ਦੇ ਪੀਏ ਲਖਵਿੰਦਰ ਸਿੰਘ ਭਿੰਡਰ ਨੇ। ਭਿੰਡਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਤੁਸੀਂ ਕਿਹਾ ਕਿ ਸੰਬੋਧਨ ਕਰਦੇ ਆ ਕਿ ਸਰਕਾਰਾਂ ਨੂੰ ਦੋਸ਼ ਦਿੰਦੇ ਸੀ ਲੋਕ, ਲੇਕਿਨ ਜ਼ਮਾਨਤ ਦੇਣ ਦੇ ਲਈ ਲੋਕ ਪਿੰਡਾਂ ਦੇ ਪਹੁੰਚਦੇ ਸਨ। ਹੁਣ ਪਿੰਡ ਦੇ ਲੋਕਾਂ ਨੂੰ ਵੀ ਜਾਗਰੂਕ ਕਰ ਰਹੀ ਸਰਕਾਰ, ਕਿਵੇਂ ਲੱਗਦਾ ਕਿ ਹੁਣ ਜਿਹੜਾ ਇਸ ਚੀਜ਼ ਤੋਂ ਛੁਟਕਾਰਾ ਮਿਲ ਜਾਏਗਾ?
ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਫਤਿਹ ਬੁਲਾਉਣਾ, ਗੁਰੂ ਸਾਹਿਬ ਦੀ ਬਖਸ਼ਿਸ਼ ਕੀਤੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੁਹਿੰਮ ਇਸ ਆਮ ਆਦਮੀ ਪਾਰਟੀ ਸਰਕਾਰ ਸੀਐਮ ਸਾਹਿਬ ਮਾਨ ਜੀ ਨੇ ਕੀਤੀ ਹੈ, ਬੜੇ ਫਖਰ ਨਾਲ ਅਸੀਂ ਕਹਿ ਰਹੇ ਹਾਂ ਕਿ ਇਹ ਮੁਹਿੰਮ ਅੱਜ ਤੋਂ ਕੋਈ 10-15 ਸਾਲ ਪਹਿਲਾਂ ਸਾਡੇ ਸਾਬਕਾ ਮੰਤਰੀ ਸਾਹਿਬ ਸੇਵਾ ਸਿੰਘ ਜੀ ਸੇਖਵਾਂ ਨੇ 11,000 ਪ੍ਰਾਣੀ ਨੂੰ ਅੰਮ੍ਰਿਤ ਛਕਾ ਕੇ ਸ਼ੁਰੂ ਕਰ ਦਿੱਤੀ ਸੀ ਕਿ ਮੈਂ ਆਪਣੇ ਹਲਕੇ ਚੋਂ ਨਸ਼ਾ ਬਿਲਕੁਲ ਮੁਕਤ ਕਰ ਦਿਆਂਗਾ। ਇੱਥੋਂ ਤੱਕ ਕਿ ਉਹਨਾਂ ਨੇ ਇਹ ਤਹੱਈਆ ਕੀਤਾ ਸੀ ਕਿ ਇਲੈਕਸ਼ਨ ਦੇ ਦੌਰਾਨ ਨਾ ਤਾਂ ਪੈਸਾ ਔਰ ਨਾ ਸ਼ਰਾਬ ਵੰਡੀ ਜਾਵੇਗੀ। ਇਹ ਸ਼ੁਰੂਆਤ ਉਦੋਂ ਦੀ ਹੋ ਚੁੱਕੀ ਸਾਡੇ ਹਲਕੇ 'ਚ। ਦੇਖੋ ਜੀ, ਸਭ ਤੋਂ ਵੱਡੀ ਗੱਲ ਕੀ ਹੈ ਕਿ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਇਸ ਵਿਸ਼ੇ ਦੇ ਉੱਪਰ ਬਹੁਤ ਹੀ ਜ਼ਿਆਦਾ ਸਖਤ ਨੇ ਕਿ ਮੈਂ ਕਿਸੇ ਨਸ਼ੇ ਵਾਲੇ ਦੀ ਸਪੋਰਟ ਨਹੀਂ ਕਰਨੀ, ਔਰ ਉਹ ਕਿਸੇ ਜ਼ਰੂਰੀ ਕੰਮ ਚਲੇ ਗਏ, ਸਾਡੀ ਡਿਊਟੀ ਉਹਨਾਂ ਨੇ ਲਾਤੀ, ਕੋਈ 20-25 ਅਸੀਂ ਪ੍ਰੋਗਰਾਮ ਕੀਤੇ ਆ ਔਰ ਬੜੀ ਉਮੀਦ ਹੈ ਸਾਨੂੰ, ਅਸੀਂ ਬੜੇ ਕਾਨਫੀਡੈਂਸ਼ਲੀ ਇਸ ਵਿੱਚ ਔਰ ਪਰਮਾਤਮਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਲੋਕਾਂ ਦਾ ਇੰਨਾ ਵੱਡਾ ਸਾਥ ਸਾਨੂੰ ਮਿਲ ਰਿਹਾ ਕਿ ਜੋ ਲੋਕ ਇਸ ਚੀਜ਼ ਤੋਂ ਤੰਗ ਆ ਚੁੱਕੇ ਸੀ, ਜਿਨ੍ਹਾਂ ਦੇ ਨੌਜਵਾਨ ਬੱਚੇ, ਨੌਜਵਾਨ ਜਦੋਂ ਬੱਚਾ ਕਿਸੇ ਦਾ ਨਸ਼ੇ ਦੇ ਵਿੱਚ ਲੱਗ ਜੇ, ਫਿਰ ਆਪ ਜੀ ਨੂੰ ਪਤਾ ਕਿ ਉਸ ਮਾਂ ਔਰ ਬਾਪ ਦੇ ਉੱਪਰ ਕੀ ਬੀਤਦੀ ਹੈ। ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਔਰ ਅਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਪਾਤਸ਼ਾਹ ਪੰਜਾਬ ਨੂੰ ਇਸ ਬੁਰੀਆਂ ਨਜ਼ਰਾਂ ਤੋਂ ਬਚਾਉਣਾ, ਉਹ ਮਾਨ ਸਾਹਿਬ ਦੀ ਚੜ੍ਹਦੀ ਕਲਾ ਕਰਨੀ ਤਾਂ ਜੋ ਇਸ ਮੁਹਿੰਮ ਦੇ ਵਿੱਚ ਕਾਮਯਾਬ ਹੋਣ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ। SHO Bhaini Mian Khan madam Deepika ਸਾਡੇ ਨਾਲ ਹੈ। ਹਮੇਸ਼ਾ ਜਿਹੜਾ ਪੁਲਿਸ ਦੇ ਕੋਲੋਂ ਜਿਹੜਾ ਪਬਲਿਕ ਦਾ ਸਹਿਯੋਗ ਮੰਗਿਆ ਜਾਂਦਾ, ਪਬਲਿਕ ਤਿਆਰ ਬਰ ਤਿਆਰ ਹੈ ਸਹਿਯੋਗ ਦੇਣ ਦੇ ਲਈ, ਲੱਗਦਾ ਕਿ ਇਸ ਚੀਜ਼ ਤੋਂ ਹੁਣ ਮੁਕਤੀ ਜਿਹੜੀ ਹੋ ਜਾਏਗੀ?
ਕੋਸ਼ਿਸ਼ ਤਾਂ ਸਾਡੀ ਪੂਰੀ ਹੈ, ਅੱਗੇ ਦੇਖੋ ਜੇ ਪਰਮਾਤਮਾ ਨੇ ਸਾਥ ਦਿੱਤਾ ਤੇ ਕਾਮਯਾਬੀ ਮਿਲੇਗੀ, ਅੱਗੇ ਮਿਲ ਵੀ ਰਹੀ ਆ।
ਕੀ ਸੁਨੇਹਾ ਕੀ ਹੈ ਤੁਹਾਡਾ ਨੌਜਵਾਨ ਪੀੜ੍ਹੀ ਨੂੰ?
ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜੇ ਉਹ ਸਰਕਾਰ ਹੈ, ਆਪਣੇ ਸੀਐਮ ਸਾਹਿਬ ਹੈ, ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਡਟੇ ਹੋਏ ਨੇ ਇਹਦੇ ਵਿੱਚ, ਤੇ ਪਬਲਿਕ ਜਿਹੜੀ ਹੈ ਉਹ ਵੱਧ ਚੜ੍ਹ ਕੇ ਸਹਿਯੋਗ ਦੇਵੇ ਤੇ ਨਸ਼ੇ ਨੂੰ ਖਤਮ ਕਰੇ ਪੰਜਾਬ ਵਿੱਚੋਂ।
ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਗੱਲਬਾਤ ਹੋਈ ਹੈ, ਗੱਲਬਾਤ ਦੌਰਾਨ ਜਿਹੜਾ ਕਿ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜਿਹੜਾ ਅੱਜ ਪ੍ਰੋਗਰਾਮ ਜਿਹੜਾ ਰੱਖਿਆ ਗਿਆ ਸੀ, ਉੱਥੇ ਹੀ ਗੱਲਬਾਤ ਕਰਦਿਆਂ ਕਿਹਾ ਕਿ ਨੌਜਵਾਨ ਜਿਹੜੇ ਨਸ਼ੇ ਦੀ ਲਤ ਤੇ ਲੱਗ ਚੁੱਕੇ ਨੇ, ਉਹ ਜਾਗਰੂਕ ਹੋਣ ਅਤੇ ਜਿਹੜੇ ਮੋਤਬਾਰ ਨੇ ਉਹ ਕਿਸੇ ਦੇ ਪਿੱਛੇ ਨਾ ਜਾਣ। ਤਾਂ ਪੁਲਿਸ ਦੇ ਵੱਲੋਂ ਵੀ ਪਬਲਿਕ ਦੇ ਸਹਿਯੋਗ ਜਿਹੜਾ ਮੰਗਿਆ ਗਿਆ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, KRT News Network, Bhaini Mian Khan, Gurdaspur.
One of the premium and prestigious professional institutes, providing a wide range of professional courses with 100% placement assistance. We are Sri Sai Group of Institutes.